ਇਹ ਤਾਂ ਨਵਾਂ ਹੀ ਸਿਆਪਾ ਹੋ ਗਿਆ, ਮੈਂ ਤਾਂ ਸੋਚਿਆ ਹੀ ਨਹੀਂ ਸੀ। ਤੁਹਾਡੇ ਵਾਲੀ ਗੱਲ ਸੱਚ ਹੋ ਗਈ, ਪਹਿਲਾਂ ਫੋਨ ਕਰਕੇ ਪੁੱਛਣਾ ਸੀਗਾ। ਮੈਂ ਫੋਨ ਕੀਤਾ ਨਹੀਂ ਤੇ ਉਹ ਕਹਿੰਦੇ ਅਸੀਂ ਵੀ ਅੱਗੇ ਜਾਣਾ ਹੈ।
ਕਿਉਂ? ਉਹ ਮੈਂ ਕੀ ਕਿਹਾ?
ਐਡਾ ਮੂੰਹ ਹੈਗਾ ਇਹਦਾ 5000 ਵਾਲਾ। ਦੇਖ ਲੈ ਲੈ, ਜਮੀ ਨਹੀਂ ਸੋਚਦਾ ਹੈਗਾ ਵੀ ਆਪਣਾ ਘਰ ਤਾਂ ਕਿਵੇਂ ਚੱਲ ਰਿਹਾ ਹੈਗਾ। ਇਹਨੂੰ ਟਪਾਈ ਚੱਲ ਇੰਨੇ ਮਹਿੰਗੇ ਮਹਿੰਗੇ ਸੂਟ, ਜਮਾ ਨਹੀਂ ਸੋਚਦਾ। ਪਰ ਕੋਈ ਨਹੀਂ, ਮੈਨੂੰ ਕੀ ਪਤਾ।
ਮੈਂ ਹੀ ਤਾਂ ਲਿਆ ਕੇ ਅਲਮਾਰੀ 'ਚ ਰੱਖਿਆ, ਤੂੰ ਲੈ ਕੇ ਗਈ ਐ ਸੂਟ ਉੱਥੋਂ।
ਦੇਖੋ, ਮੈਂ ਨਾ ਸਬਜ਼ੀ ਧਰੀ ਹੋਈ ਹੈਗੀ, ਮੇਰੇ ਕੋਲ ਹੋਰ ਵੀ ਬਥੇਰੇ ਕੰਮ ਨੇ।
ਚੱਲ ਆਪਾਂ ਤਾਂ ਹੋ ਗਏ ਤਿਆਰ। ਰਾਣੋ, ਕੀ ਕਰੀ ਜਾਨੀ ਆ ਯਾਰ ਤੂੰ? ਆ ਲੈ ਚੱਲੀਏ ਹੁਣ। ਆ।
ਹਾਂਜੀ, ਉਹ ਤਾਂ ਮੈਂ ਕੱਪੜੇ ਜੇ ਸੁੱਕਣੇ ਪਾਈ ਜਾਂਦੀ ਸੀ।
ਅੱਛਾ, ਪਾ ਤੇ ਸੁੱਕਣੇ।
ਹਾਂ, ਮੈਂ ਕਿਹਾ ਧੋ ਜਾਨੀ ਆ, ਮੌਸਮ ਵੀ ਠੀਕ ਜਿਹਾ ਨਹੀਂ ਲੱਗਦਾ, ਕੱਪੜੇ ਤਾਂ ਮੈਂ ਧੋਤੇ, ਸੁੱਕਣਗੇ ਪਤਾ ਨਹੀਂ ਨਾ ਮੁੜ ਕੇ ਮੀਂਹ ਨਾ ਆ ਜੇ।
ਮੈਂ ਮੀਂਹ ਤਾਂ ਆਉਣ ਵਾਲੀ, ਮੈਂ ਤਾਂ ਕਾਹਨੂੰ ਧੋਣੇ ਸੀਗੇ।
ਫਿਰ ਮੈਨੂੰ ਪਤਾ ਨਹੀਂ ਸੀ ਨਾ, ਮੈਂ ਤੜਕੇ ਧੋਤੇ, ਮੈਨੂੰ ਐ ਸੀ ਅੱਜ ਬਾਈ ਕੋਲੇ ਜਾਣਾ ਆ, ਮੈਂ ਸਾਰਾ ਕੰਮ ਛੇ ਛੇਤੀ ਨਿਬੇੜਦਾ।
ਮੈਂ ਐਂ ਕਹਿਣਾ, ਮੈਂ ਤੈਨੂੰ ਅੰਦਰ ਹੀ ਰੱਖ ਜਾ, ਤੂੰ ਕੋਈ ਨਾ ਸੁੱਕਣੇ ਨਾ ਪਾਏ। ਮੀਂਹ ਵਾਲਾ ਤਾਂ ਮੌਸਮ ਹੋਇਆ ਪਿਆ, ਮੀਂਹ ਵਾਲਾ ਮੌਸਮ ਹੋਇਆ ਪਿਆ।
ਉਹ ਗਿੱਲੇ ਨੇ ਕੱਪੜੇ, ਖਰਾਬ ਸਮੈਲ ਆਉਣ ਲੱਗ ਜੂ ਉਹਨਾਂ ਚੋਂ। ਐਂ ਕਰਦੀ ਆ, ਨਾਲ ਵਾਲੀ ਆਂਟੀ ਨੂੰ ਕਹਿ ਜਾਨੀ ਆ, ਚਾਬੀ ਵੀ ਉਹਨਾਂ ਦੇ ਫੜਾ ਕੇ ਜਾਣੀ ਆ, ਜਦੋਂ ਮੀਂਹ ਪਿਆ ਆ ਕੇ ਲਾਹ ਜਾਣਗੇ ਉਹ।
ਹਾਂ, ਇਹ ਕਰ ਲਾ ਫਿਰ।
ਹਨਾ? ਤੇ ਹੋ ਗਏ ਤੁਸੀਂ ਤਿਆਰ?
ਹਾਂ, ਮੈਂ ਤਾਂ ਚੱਲੀਏ ਆਪਾਂ।
ਹਾਂ, ਮੈਂ ਹੀ ਕਹਿੰਦੀ ਸੀ ਮੈਂ ਮਾੜਾ ਜਿਹਾ ਸਿਰ ਸੁਰ ਵਾਹ ਲਾਂ, ਮੈਂ ਸਵੇਰ ਦੀ ਕੰਮ ਕਰਦੀ ਫਿਰਦੀ ਆ।
ਅਜੇ ਸਿਰ ਤੇਰਾ ਵਾਹੁਣਾ ਰਹਿ ਗਿਆ ਯਾਰ।
ਓਹੋ, ਹੁਣ ਤੁਹਾਨੂੰ ਪਤਾ ਕੰਮ ਵੀ ਜ਼ਰੂਰੀ ਨੇ ਘਰ ਦੇ।
ਪਹਿਲਾਂ ਹੀ ਲੇਟ ਹੋਈ ਜਾਂਦੇ ਹੈਗੇ ਜੇ। ਚੱਲ ਵਾਹ ਲਾ ਜਾ।
ਛੁੱਟੀ ਹੋਈ ਅੱਜ ਤੁਹਾਨੂੰ ਵੀ ਤੇ ਬਾਈ ਨੂੰ ਵੀ, ਲੇਟ ਕਾਹਦੇ ਵਾਸਤੇ ਹੋ ਜਾਣਾ ਆਪਾਂ?
ਹਾਂ, ਐਤਵਾਰ ਹੀ ਆਉਂਦਾ ਅੱਜ। ਤੇਰੀ ਭਾਬੀ ਘਰੇ ਹੋਊਗੀ?
ਉਹੀ ਤਾਂ ਗੱਲ ਆ। ਹਾਂ, ਕਿਉਂ?
ਚੱਲ ਹੋਵੇ ਨਾ ਹੋਵੇ, ਆਪਾਂ ਨੂੰ ਤੇਰੇ ਭਾਈ ਤੇ ਕੰਮ ਹੀ ਆ।
ਭਾਈ ਭਰਜਾਈ ਦੋਵਾਂ ਦੇ ਰੱਖੜੀ ਬੰਨੀ ਦੀ ਹੁੰਦੀ ਆ। ਦੇਖਿਆ ਕਦੇ ਇਕੱਲੇ ਭਰਾ ਦੇ ਰੱਖੜੀ ਬੰਨਦੇ ਹੋਏ ਜਦੋਂ ਭਰਜਾਈ ਹੋਵੇ?
ਉਹ ਬਣਵਾਵੇ ਵੀ ਦੱਸੋ। ਚੱਲ ਚੱਲ ਕੋਈ ਨਾ, ਤੂੰ ਵਾਹ ਲਾ ਸਿਰ, ਆ ਜਾ, ਚੱਲਦੇ ਆਪਾਂ।
ਤੇ ਮੈਂ ਨਾ ਫੋਨ ਨਹੀਂ ਕੀਤਾ ਸੀ ਬਾਈ ਨੂੰ।
ਫੇਰ ਕਿਵੇਂ ਜਾਏਂਗੀ ਉੱਥੇ? ਜੇ ਅਗਲੇ ਨਾ ਹੋ ਜੇ ਅਗਲੇ ਘਰੇ ਨਾ ਹੋਏ ਫੇਰ ਕਿਹੜਾ ਪੁੱਛੀਦਾ ਤਾਂ ਹੁੰਦੀ ਐ ਵੀ ਹੈਗੇ ਹੋ ਘਰੇ ਕਿ ਨਾ।
ਪਰ ਇਹ ਫੋਨ ਕਰਨ ਦੀ ਕੀ ਲੋੜ ਹੈ? ਨਹੀਂ ਨਹੀਂ, ਅੱਜ ਐਤਵਾਰ ਆ, ਮੈਨੂੰ ਪਤਾ ਬਾਈ ਹੋਊਗਾ ਤਾਂ ਘਰੀ, ਭਾਬੀ ਨੇ ਵੀ ਕਿੱਥੇ ਜਾਣਾ।
ਆਪ ਆਪ ਹੀ ਜਾਣ ਨੂੰ ਫਿਰਦੀ ਐ ਲੈ। ਮੈਂ ਤਾਂ ਕਹਿਣਾ ਪੁੱਛ ਲਾ ਫੋਨ ਕਰਕੇ।
ਪਰ ਮੈਨੂੰ ਨਹੀਂ ਲੱਗਦਾ ਇਹੋ ਜਿਹੀ ਕੋਈ ਗੱਲ ਹੋਊਗੀ, ਹੋਣਗੇ ਤਾਂ ਘਰੀ ਪੱਕਾ।
ਚੱਲ ਠੀਕ ਐ, ਤੂੰ ਵਾਹ ਲਾ ਸਿਰ, ਕੋਈ ਨਾ, ਚੱਲਦੇ ਆਪਾਂ।
ਚਲ ਠੀਕ ਆ, ਐਂ ਕਰਦੇ ਆ, ਰਸਤੇ 'ਚ ਨਾਲੇ ਤਾਂ ਮਠਾਈ ਲੈ ਲਾਂਗੇ, ਨਾਲੇ ਮੈਂ ਫੋਨ ਕਰਕੇ ਪੁੱਛ ਲੂੰਗੀ, ਫਿਰ ਉਧਰ ਦੀ ਉਧਰ ਹੀ ਵਗ ਚੱਲਾਂਗੇ, ਨਾਲੇ ਮੈਂ ਰੱਖੜੀਆਂ ਵੀ ਲੈਣੀਆਂ ਨੇ ਰਸਤੇ 'ਚੋਂ।
ਬਸ ਠੀਕ ਐ। ਹਜੇ ਉਹ ਵੀ ਲੈਣੀਆਂ ਨੇ।
ਫਿਰ ਹੁਣ ਤੁਹਾਨੂੰ ਕਿਹਾ ਤਾਂ ਸੀ, ਕੱਲ ਤੁਸੀਂ ਲੇਟ ਆਏ ਸੀਗੇ, ਸ਼ਾਮ ਬਾਜ਼ਾਰ ਗਏ ਕਿੱਥੋਂ ਆਪਾਂ?
ਹੈਗਾ ਕੀ ਆ ਤੇਰੇ ਕੋਲ, ਮੈਨੂੰ ਤਾਂ ਦੱਸ ਦੇ। ਪਹਿਲਾਂ ਤਾਂ ਪਹਿਲਾਂ 12 ਵਜੇ ਪਏ ਨੇ।
ਫੇਰ ਕੀ, ਅੱਧੇ ਘੰਟੇ ਦਾ ਪਿੰਡ ਦਾ ਰਸਤਾ ਨਹੀਂ ਹੈਗਾ, ਰਸਤੇ 'ਚ ਫੜ ਲਾਂਗੇ ਸਮਾਨ।
ਅੱਧੇ ਘੰਟੇ ਦਾ ਪਿੰਡ ਦਾ ਨਾ, ਹਜੇ ਤੂੰ ਤਿਆਰ ਵੀ ਹੋਣਾ। ਬਾਲ ਤਾਂ ਪਹਿਲਾਂ ਫੜ ਹੁੰਦੀ।
ਉਹ ਬਾਹ ਲੈਣੀ ਆ, ਕੋਈ ਨਾ, ਜ਼ਿਆਦਾ ਨਾ ਕਹੋ, ਕੰਮ ਕਰਕੇ ਆਈ ਆ।
ਮੈਂ ਤਾਂ ਨਹਾਤੀ ਵੀ ਨੀ ਲੱਗਦੀ ਤੂੰ। ਚੱਲ ਠੀਕ ਆ, ਮੈਂ ਵਾਹ ਲਾ ਸਿਰ।
ਹਾਂ, ਜਾਓ ਤੁਸੀਂ ਮੋਟਰਸਾਈਕਲ ਕੱਢੋ, ਨਾਲੇ ਕੱਪੜਾ ਕੁਪੜਾ ਮਾਰੋ ਉਹਦੇ ਤੇ।
ਮੋਟਰਸਾਈਕਲ ਕੱਟ ਲੈਣਾ ਕੋਈ ਨਾ।
ਗੱਲ ਤਾਂ ਇਹਨਾਂ ਦੀ ਸਹੀ ਹੈ, ਫੋਨ ਤਾਂ ਮੈਂ ਕੀਤਾ ਨਹੀਂ ਬਾਈ ਨੂੰ, ਪਰ ਨਹੀਂ ਹੋਊਗਾ ਤਾਂ ਬਾਈ ਘਰੀ। ਚੱਲ ਕੋਈ ਨਹੀਂ, ਐ ਕਰਦੀ ਆ, ਰਸਤੇ 'ਚ ਕਰ ਲੂੰਗੀ। ਮੈਂ ਪਰਸ ਚੱਕ ਕੇ ਆਈ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਗੱਲ ਸੁਣਿਓ,
ਹਾਂ, ਬਾ ਹੁਣ ਕੱਲੇ ਰੱਖੜੇ ਰਹਿ ਗਏ, ਹੋਰ ਤਾਂ ਨੀ ਰਿਹਾ ਕੁਛ?
ਇੱਕ ਵਾਰੀ ਮੈਨੂੰ ਫੋਨ ਤੇ ਗੱਲ ਕਰ ਲੈਣ ਦਿਓ ਬਾਈ ਨਾਲ,
ਹਾਂ, ਫੋਨ ਤੇ ਵੀ ਗੱਲ ਕਰ ਲੈ ਪਹਿਲਾਂ ਤੂੰ।
ਫਿਰ ਆਪਾਂ ਪਿੰਡ ਦੀ ਵੀ ਹੀ ਟੱਪ ਜਾਂਗੇ।
ਕਿਤੇ ਉਹੀ ਗੱਲ ਹੋ ਜੇ ਮੌਕੇ ਤੇ। ਆ ਲੈ, ਪਹਿਲੀ ਪੁੱਛ ਲਈ ਨਾ ਇਹੋ ਜਿਹਾ ਕੁਛ ਤਾਂ।
ਹੈਲੋ, ਅੱਛਾ ਭਾਬੀ, ਸਤਿ ਸ਼੍ਰੀ ਅਕਾਲ ਭਾਬੀ, ਕਿਵੇਂ ਆ? ਮੈਂ ਤਾਂ ਵਧੀਆ। ਮੈਂ ਇਹ ਕਹਿੰਦੀ ਸੀ ਭਾਬੀ, ਮੈਂ ਆਈ ਜਾਂਦੀ ਸੀਗੀ, ਅਸੀਂ ਅੱਧ ਰਾਤ 'ਚ ਹੀ ਸੀ, ਸਮਾਨ ਸਮੂਨ ਤਾਂ ਲੈ ਲੈ, ਰੱਖੜੀਆਂ ਬੰਨਣ ਆਉਂਦੀ ਸੀ।
ਹੁਣ ਅਸੀਂ ਵੀ ਬਾਹਰ ਜਾਣਾ ਹੈਗਾ, ਕੋਈ ਨਾ ਤੂੰ ਬਾਅਦ ਚ ਫੋਨ ਕਰ ਲਈ।
ਇਹ ਤਾਂ ਨਵਾਂ ਹੀ ਸਿਆਪਾ ਹੋ ਗਿਆ, ਮੈਂ ਤਾਂ ਸੋਚਿਆ ਹੀ ਨਹੀਂ ਸੀ। ਤੁਹਾਡੇ ਵਾਲੀ ਗੱਲ ਸੱਚ ਹੋ ਗਈ, ਪਹਿਲਾਂ ਫੋਨ ਕਰਕੇ ਪੁੱਛਣਾ ਸੀਗਾ, ਮੈਂ ਫੋਨ ਕੀਤਾ ਨਹੀਂ ਤੇ ਉਹ ਕਹਿੰਦੇ ਅਸੀਂ ਵੀ ਅੱਗੇ ਜਾਣਾ।
ਕਿਉਂ? ਹੁਣ ਮੈਂ ਕੀ ਕਿਹਾ ਸੀਗਾ ਤੈਨੂੰ? ਅਸੀਂ ਤੈਨੂੰ ਰੋਈ ਜਾਂਦਾ ਸੀ ਤੜਕੇ ਦਾ, ਪਹਿਲਾਂ ਫੋਨ ਕਰਨੀ, ਪਹਿਲਾਂ ਫੋਨ ਕਰਨਾ ਸੀ। ਅਗਲੇ ਨੂੰ ਵੀ 100 ਕੰਮ ਹੁੰਦੇ ਨੇ ਘਰੇ ਆਪਦੇ।
ਮੈਨੂੰ ਐ ਸੀ ਐਤਵਾਰ ਹੈ, ਘਰੇ ਹੀ ਹੋਊਗਾ ਬਾਈ, ਮੈਨੂੰ ਕਿਹੜਾ ਸੁਪਨੇ ਆਉਂਦੇ ਨੇ ਇਹਨਾਂ ਨੇ ਜਾਣਾ ਕਿਤੇ।
ਐਤਵਾਰ ਆ, ਘਰੀ ਹੋਊ। ਹੁਣ ਆਪਾਂ ਵੀ ਐਤਵਾਰ ਨੂੰ ਨਿਕਲੀ ਆ ਕਿਤੇ, ਉਹਨਾਂ ਨੇ ਵੀ ਕਿਤੇ ਜਾਣਾ ਹੋਊਗਾ।
ਓਹੋ, ਅਸਲ 'ਚ ਮੈਂ ਬਾਈ ਦਾ ਸਟੇਟਸ ਦੇਖਿਆ ਸੀਗਾ, ਮੈਂ ਕਿਹਾ ਕਿਤੇ ਘਰੇ ਹੀ ਹੋਣਗੇ।
ਸਟੇਟਸ ਦੇਖਿਆ ਸੀ।
ਹੁਣ ਧਿਆਨ ਮੈਂ ਵੀ ਨਹੀਂ ਦਿੱਤਾ, ਨਾਲੇ ਮੈਨੂੰ ਐ ਸੀ ਮੈਂ ਹੁਣ ਪੁੱਛ ਕੇ ਜਾਂਦੀ ਚੰਗੀ ਲੱਗੂ।
ਮੇਰਾ ਸਾਰਾ ਆ ਜਿਹੜਾ ਸਮਾਨ ਲੈਤਾ ਇਹ ਖਰਾਬ ਹੋਊਗਾ ਸਾਰਾ ਹੁਣ। ਹੁਣ ਤਾਂ ਅਗਲੇ ਹਫਤੇ ਤੋਂ ਬਚੀ ਗੱਲ।
ਹੁਣ ਕਰਾਂ ਕੀ? ਮੈਨੂੰ ਤਾਂ ਐ ਲੱਗਦਾ ਭਾਬੀ ਨੇ ਆਪਣੇ ਨਾਲ ਕਿਤੇ ਜਾਣਾ ਹੋਵੇ, ਗੱਲ ਜੀ ਟਾਲਤੀ।
ਪਰ ਜਾਣਾ ਹੋਊ ਤਾਂ ਹੀ ਟਾਲੀ ਆ। ਆ ਜਾ, ਬਹਿ ਜਾ ਹੁਣ।
ਵਾਪਸ ਚੱਲੀਏ?
ਉਹ ਹੁਣ ਚੱਲ ਮੂੰਹ ਨਾ ਮੋਟਾ ਕਰ, ਹੁਣ ਬਹਿ ਜਾ, ਜਿਹੜਾ ਕੁਛ ਹੋਣਾ ਸੀ ਹੋ ਗਿਆ।
ਮੇਰਾ ਤਾਂ ਇੰਨਾ ਚਾਅ ਸੀ ਨਾ।
ਤਾਂ ਹੀ ਤੈਨੂੰ ਕਹਿਣਾ ਨਾ ਮੈਂ ਤੂੰ ਪਹਿਲਾਂ ਪੁੱਛ ਲਿਆ ਕਰ, ਮੇਰੀ ਗੱਲ ਸੁਣ ਲਿਆ ਕਰ ਪਹਿਲਾਂ, ਆਪਦੀ ਮਰੀ ਨਹੀਂ ਰਹਿਣੀ ਆ।
ਨਾ ਤੂੰ ਕੁੜੀ ਨੂੰ ਐ ਕਾਹਤੋਂ ਬੋਲਦੀ ਐ?
ਫਿਰ ਕੀ ਹੋ ਗਿਆ ਇਸ 'ਚ?
ਉਹ ਲੈ, ਉਹ ਕਿੱਥੇ ਜਾਊਗੀ? ਜਿਵੇਂ ਤੈਨੂੰ ਆਪਦਾ ਭਾਈ ਪਿਆਰਾ, ਮੈਂ ਉਹਨੂੰ ਵੀ ਆਪਦਾ ਭਾਈ ਪਿਆਰਾ ਹੈ।
ਮੇਰੀ ਗੱਲ ਸੁਣੋ, ਮੇਰਾ ਭਾਈ ਆਊਗਾ ਘਰੇ, ਉਹਨੂੰ ਕਿੱਥੇ ਬੁਲਾਵਾਂਗੇ ਉਰੇ?
ਹਾਂ, ਕਿਉਂ ਨਹੀਂ ਬੁਲਾਵਾਂਗੇ? ਹੋਰ ਕਿੱਥੇ ਜਾਊਗੀ ਉਹ?
ਕੋਈ ਨਾ, ਫਿਰ 2-4 ਦਿਨ ਠਹਿਰ ਕੇ ਉਹਦੇ ਕੋਲ ਚੱਲ ਜਾਂਗੇ, ਕਿਹੜਾ ਜ਼ਰੂਰੀ ਹੈਗਾ?
ਉਹ ਜੇ ਆਈ ਜਾਂਦੀ ਸੀ, ਰਸਤੇ 'ਚੋਂ ਮੁੜੂਗੀ ਉਹ। ਉਹੀ ਬਸ ਉਹ ਨਾ ਕਰਿਆ ਕਰ।
ਕਿੱਡੀ
ਮੇਰੀ ਗੱਲ ਸੁਣ, ਤੂੰ ਐ ਨਾ ਬੋਲਿਆ ਕਰ ਕੁੜੀ ਨੂੰ।
ਹੱਦ ਹੋ ਗਈ, ਬਸ ਤੁਹਾਨੂੰ ਫੋਨ ਛੱਡੋ।
ਮੇਰੀ ਗੱਲ ਸੁਣ, ਵਿੱਚ ਨਾ ਬੋਲੀ।
ਲੈ ਹੱਦ ਹੋ ਗਈ, ਮੈਂ ਕਹਿੰਦਾ ਨਾ ਤੁਹਾਨੂੰ, ਹੁਣ ਤੁਹਾਨੂੰ ਉਹ ਜ਼ਿਆਦਾ ਪਿਆਰੀ ਹੈ ਕਿ ਮੈਂ?
ਉਹ ਆਪਦੀ ਜਗ੍ਹਾ ਤੇ, ਤੂੰ ਆਪਦੀ ਜਗ੍ਹਾ ਤੇ ਐ।
ਪਰ ਮੇਰੇ ਵੀ ਨਾ ਇਸ ਘਰ 'ਚ ਕੋਈ ਹੱਕ ਹੈਗੇ ਨੇਗੇ, ਤੇ ਜਦੋਂ ਮੈਂ ਕਹਿਤਾ ਵੀ ਉਹਨੇ ਨਹੀਂ ਆਉਣਾ ਤਾਂ ਗੱਲ ਖਤਮ ਹੋ ਗਈ।
ਚੁੱਪ ਕਰ ਜਾ, ਮੂਹਰੇ ਨਾ ਬੋਲਿਆ ਕਰ, ਮੈਂ ਤੈਨੂੰ ਦੱਸਾਂ, ਫਾਲਤੂ ਜ਼ਬਾਨ ਲੜਾਈ ਜਾਂਦੀ ਹੁੰਦੀ ਆ।
ਮੈਂ ਕਾਹਨੂੰ ਹੁਣ ਮੂਹਰੇ ਬੋਲਾਂ, ਤੁਹਾਨੂੰ ਤਾਂ ਆਪਣੀ ਭੈਣ ਹੀ ਜ਼ਿਆਦਾ ਪਿਆਰੀ ਲੱਗਦੀ ਹੈਗੀ।
ਹਰੇਕ ਦੀ ਆਪੋ ਆਪਦੀ ਜਗ੍ਹਾ ਹੁੰਦੀ ਹੈ, ਭੈਣ ਦੀ ਜਗ੍ਹਾ ਆਪਦੀ ਹੁੰਦੀ ਹੈ।
ਫਿਰ ਸੱਦ ਲਾਂਗੇ ਫਿਰ, ਮੈਂ ਕਿਹੜਾ ਕਿਹਾ ਵੀ ਨਹੀਂ ਸੱਦਦੇ, ਥੋੜੇ ਦਿਨ ਖੜ ਜੰਨੇ ਆਂਗੇ।
ਓਏ ਉਹ ਰਸਤੇ 'ਚ ਮੁੜ ਕੇ ਜਾਊਗੀ, ਹੁਣ ਤਾਂ ਆਈ ਹੋਈ ਐ, ਨਾਲੇ ਅਗਲੇ ਨੂੰ ਟਾਈਮ ਹੋਵੇ ਨਾ ਹੋਵੇ ਕੱਲ ਨੂੰ।
ਤੁਹਾਨੂੰ ਕੀ ਲੱਗਦਾ ਉਹ ਤੈਨੂੰ ਕੋਈ ਮੋਹ ਪਿਆਰ ਵਾਸਤੇ ਆਈ ਹੈਗੀ? ਉਹ ਤਾਂ ਬਸ ਪੈਸੇ ਲੈਣ ਕਰਕੇ ਹੀ ਆਊਗੀ।
ਉਹ ਚੱਲ ਕਿਸੇ ਬਹਾਨੇ ਤਾਂ ਆ ਜਾਂਦੀ ਐ, ਮਿਲ ਤਾਂ ਜਾਂਦੀ ਐ, ਖੈਰ ਸੁੱਖ ਦਾ ਪਤਾ ਲੱਗ।
ਲੈ ਵਾਧੂ ਆ ਰਹੇ ਨੇਗੇ ਤੁਹਾਡੇ ਕੋਲ ਪੈਸੇ, ਮੈਨੂੰ ਦੇ ਦਿਆ ਕਰੋ ਜਿੰਨੇ ਨੋਟ ਆ ਰਹੇ ਨੇਗੇ।
ਤੈਨੂੰ ਸਾਰਾ ਕੁਝ ਮਿਲਦਾ ਹੈ, ਤੈਨੂੰ ਕੀ ਨਹੀਂ ਮਿਲਿਆ ਹੈਗਾ? ਸਾਰਾ ਕੁਝ ਮਿਲਦਾ ਹੈ। ਉਹਦਾ ਕਪੜਾ ਮੈਨੂੰ ਹੁਣ ਬੋਲੀ ਨਾ।
ਬਸ ਠੀਕ ਹੈ, ਹੁਣ ਫੋਨ ਲਾਉਣ ਤੋਂ ਪਹਿਲਾਂ ਨਾ ਸੋਚ ਲਿਓ, ਮੈਨੂੰ ਨਾ ਬੁਲਾਇਓ।
ਮੈਂ ਸੋਚ ਲਿਆ।
ਭੈਣ ਦਾ ਹੀ ਕਰਦਾ ਰਹਿਣਾ ਸਾਰਾ ਦਿਨ।
ਫੋਨ ਆਈ ਜਾਂਦਾ ਲੱਗਦਾ।
ਕਿਹਦਾ?
ਮੈਨੂੰ ਫਿਰ ਹੁਣ ਜੇਬ ਚੋਂ ਕੱਢੂ ਫੇਰ ਹੀ ਪਤਾ ਲੱਗੂਗਾ, ਕਹਿੰਦੀ ਕਿਹਦਾ ਆ। ਤੇਰੇ ਭਾਈ ਦੀ ਗੱਲ ਹੈ, ਕਰ ਲੈ ਗੱਲ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਹਾਂ ਹਾਂ ਭੈਣੇ, ਉਹ ਨਹੀਂ ਨਹੀਂ, ਹਾਂ ਉਹ ਉੱਥੇ ਜਾਣਾ ਸੀਗਾ, ਫਿਰ ਉਹ ਕੈਂਸਲ ਹੋ ਗਿਆ।
ਜਾਣਾ ਨਹੀਂ ਤੁਸੀਂ ਬਾਈ? ਫਿਰ ਹੁਣ ਤਾਂ ਅਸੀਂ ਮੁੜ ਗਏ ਸੀ, ਅੱਧੇ ਰਾਹ ਆ ਗਏ ਸੀਗੇ।
ਨਾ ਨਾ, ਤੁਸੀਂ ਆ ਜਾਓ ਆ ਜਾਓ, ਉਹ ਕੁਝ ਨਹੀਂ ਹੁੰਦਾ, ਮੁੜਿਆ ਉਹ ਕਿੱਥੇ ਕੁ ਵਗ ਗਏ ਹੁਣ ਤੁਸੀਂ। ਆ ਜਾਓ ਆ ਜਾਓ, ਕੋਈ ਨਹੀਂ, ਮੈਂ ਘਰੇ ਹੀ ਆ।
ਚੱਲ ਠੀਕ ਹੈ ਬਾਈ, ਕੋਈ ਨਹੀਂ, ਫਿਰ ਚੰਗਾ ਆਨੇ ਆ। ਚੰਗਾ ਚੰਗਾ।
ਕੀ ਕਹਿੰਦੇ ਹੁਣ?
ਬਾਈ ਦਾ ਫੋਨ ਸੀ, ਉਹਨਾਂ ਨੇ ਜਿੱਥੇ ਜਾਣਾ ਸੀ ਪ੍ਰੋਗਰਾਮ ਕੈਨਸਲ ਹੋ ਗਿਆ, ਕਹਿੰਦੇ ਤੇਰੇ ਕਰਕੇ ਕਰਤਾ ਵੀ ਤੂੰ ਆ ਜਾ।
ਵੀ ਤੁਸੀਂ ਪਹਿਲੀ ਕਰ ਦੋ ਫਿਰ, ਏਡੀ ਗੱਲ ਹੈ ਜੀ। ਇਹਨਾਂ ਦਾ ਨਹੀਂ ਪਤਾ ਲੱਗਦਾ, ਕਦੇ ਆ ਜਾਓ ਕਦੇ ਵਗ ਜਾਓ।
ਚੱਲ ਕੋਈ ਨਹੀਂ, ਹੁਣ ਐ ਮੂੰਹ ਜਾਣਾ ਬਣਾਓ, ਹੁਣ ਜਾਣਾ ਤਾਂ ਪਊਗਾ ਹੀ ਜਦੋਂ ਵੀਰੇ ਨੇ ਫੋਨ ਕਰਤਾ। ਤੂੰ ਸ਼ੁਕਰ ਕਰ ਉਹਨੇ ਮੇਰੇ ਕਰਕੇ ਪ੍ਰੋਗਰਾਮ ਕੈਨਸਲ ਕੀਤਾ।
ਤਾਂ ਬਹਿ ਜਾ।
ਮੱਚ ਕੇ ਜੇ ਨਾ ਜਾਓ।
ਬਹਿ ਚੰਗਾ, ਨਹੀਂ ਮੱਚਦਾ, ਬਹਿ ਜਾ।
ਹੁਣ ਜਦ ਆ ਗਏ ਨਾ, ਆਪੇ ਖਾਤਰਦਾਰੀ ਕਰ ਲਿਓ ਉਹਨਾਂ ਦੀ, ਮੇਥੋਂ ਨਹੀਂ ਪੂੜੇ ਪੱਕਦੇ।
ਉਹ ਮੈਂ ਆਪੇ ਲਿਆਉਂਗਾ, ਮੈਂ ਹੋਟਲ ਤੋਂ ਲਿਆ ਦੂੰ।
ਆਹੋ, ਭੈਣ ਵਾਸਤੇ ਤਾਂ ਵਾਧੂ ਨੋਟ ਆ ਜਾਂਦੇ ਨੇ।
ਖਾਣ ਨੂੰ ਕੁਛ। ਪਤਾ ਨਹੀਂ ਕੀ ਹੋ ਜਾਂਦਾ, ਜੇ ਤੇਰੇ ਪੇਕਿਆਂ ਤੋਂ ਆਉਣਾ ਹੁੰਦਾ ਕੋਈ, ਤੈਨੂੰ ਚਾਅ ਚੜ ਜਾਂਦਾ ਹੈ। ਪਹਿਲੀ ਮੈਨੂੰ ਲਿਸਟ ਤਿਆਰ ਕਰਕੇ ਫੜਾ ਦਿੰਦੇ ਆ, ਫੜ ਲਾ ਵੀ ਆਹ ਲੈ ਕੇ ਆਉਣਾ ਸਾਰਾ ਕੁਝ।
ਤੁਹਾਡੀ ਭੈਣ ਵਾਂਗੂ ਨਹੀਂ ਨਾ ਵੀ ਰੋਜ਼ ਤੀਜੇ ਦਿਨ ਆ ਕੇ ਖੜ ਜੇ।
ਉਹ ਕੋਈ ਨਹੀਂ ਆਉਂਦਾ, ਐਡਾ ਵਿਹਲਾ ਕੋਈ ਨਹੀਂ ਹੁੰਦਾ ਤੀਜੇ ਦਿਨ ਵਾਲਾ। ਨਾਲੇ ਪਿਛਲੇ ਮੈਨੂੰ ਲੱਗਦਾ 2 ਮਹੀਨਿਆਂ ਬਾਅਦ ਆਊਗੀ ਹੁਣ।
ਬਸ ਰਹਿਣ ਦੋ, ਪੇਕਿਆਂ ਦਾ ਨਾ ਬੜਾ ਮੋਹ ਮਿਹਣਾ ਜਿਹਾ ਦੇਣ ਦੀ ਲੋੜ ਨਹੀਂ ਹੈਗੀ, ਠੀਕ ਹੈ? ਮੈਂ ਚਲੀ ਜਾਨੀ ਇੱਥੋਂ, ਚਾਹ ਪੀਣੀ ਵੀ ਦੁੱਬਰ ਕਰ ਰੱਖੀ ਹੈਗੀ।
ਸਮਝਾ ਲਓ ਇਹਨਾਂ ਨੂੰ, ਜਿੰਨਾ ਮਰਜ਼ੀ ਕਹਿ ਦੋ, ਇਹ ਨਹੀਂ ਮੰਨਦੀਆਂ ਮਾਂ ਦੀਆਂ ਧੀਆਂ। ਪਤਾ ਨਹੀਂ ਕੀ ਵੈਰ ਹੈ ਉਹਦੇ ਨਾਲ ਇਹਦਾ। ਉਹ ਜਵਾਕੜੀ ਤੇ ਕੀ ਲੈ ਕੇ ਜਾਂਦੀ ਹੈ ਘਰੋਂ? ਆਹ ਲੀਰ ਹੈ, ਮਤਲਬ 6 ਮਹੀਨਿਆਂ ਪਿੱਛੋਂ ਲੈ ਜੇ, ਸਾਲ ਪਿੱਛੋਂ ਲੈ ਜੇ। ਨਾਲੇ ਭਾਈਆਂ ਤੋਂ ਆਸ ਹੁੰਦੀ ਹੈ, ਆਪਦੇ ਭਾਈ ਨੂੰ ਤਾਂ ਤੇ ਉਹਦੀ ਕਹਿੰਦੀ ਹੈ ਮੈਨੂੰ ਆਹ ਚਾਹੀਦਾ, ਆਹ ਚਾਹੀਦਾ। ਪਤਾ ਨਹੀਂ ਕਦੋਂ ਸਮਝੂਗੀ ਕਦੋਂ ਨਾ ਇਹ।
ਭਾਬੀ ਲੱਗਦਾ ਅੰਦਰ ਹੀ ਬੈਠੇ ਨੇ, ਆ ਜਾਓ। ਗੇਟ ਖੁੱਲ੍ਹਾ ਹੀ ਹੈ, ਅੰਦਰ ਹੀ ਹੋਣਗੇ, ਆ ਜਾਓ।
ਉਹ ਹੋਰ ਭੈਣੇ, ਠੀਕ ਠਾਕ ਹੋ?
ਸਾਰੇ ਵਧੀਆ ਬਾਈ, ਤੁਸੀਂ ਦੱਸੋ, ਤੁਹਾਡੀਆਂ ਸਿਹਤਾਂ ਚੰਗੀਆਂ ਨੇ?
ਕੰਮ ਕਰ ਕਿਵੇਂ ਬਈ ਆਪਣਾ?
ਵਧੀਆ ਮੌਜ। ਉਹ ਵਧੀਆ ਵਧੀਆ।
ਚਲ ਵਧੀਆ ਹੀ ਚਾਹੀਦਾ ਬਈ।
ਹੋਰ ਭਾਬੀ?
ਅੱਜ
ਬਸ ਵਧੀਆ ਹੀ ਆ, ਤੂੰ ਆ ਕੇ ਦੇਖ ਹੀ ਲਿਆ ਬਾਕੀ।
ਹਾਂਜੀ, ਤੁਸੀਂ ਜਾਣਾ ਕਿੱਥੇ ਸੀਗਾ?
ਹਾਂ,
ਮੈਨੂੰ ਪਤਾ ਹੀ ਨਹੀਂ ਲੱਗਿਆ।
ਉਹ ਜਾਣਾ ਸੀ।
ਉਹ ਤਾਂ ਬਸ ਮਾੜਾ ਜਿਹਾ ਬਾਜ਼ਾਰ ਜਾ ਕੇ ਆਣਾ ਸੀ, ਸਮਾਨ ਜਿਹਾ ਲੈ ਕੇ ਆਉਣਾ ਸੀਗਾ ਮੈਂ।
ਹੁਣ ਤੂੰ ਆ ਗਈ, ਹੁਣ ਕਿੱਥੇ ਜਾ ਸਕਦੇ ਆ? ਛੱਡਤਾ ਵਿੱਚ ਹੀ ਕੰਮ।
ਉਹ ਮੈਂ ਵੀ ਇਹਨੂੰ ਕਿਹਾ ਸੀਗਾ, ਮੈਂ ਫੋਨ ਕਰਕੇ ਪੁੱਛ ਲਿਆ, ਕਈ ਵਾਰ ਅਗਲੇ ਨੇ ਕਿਤੇ ਜਾਣਾ ਹੁੰਦਾ ਹੈਗਾ।
ਉਹ ਮੇਰੇ ਦਿਮਾਗ 'ਚ ਹੀ ਨਿਕਲ ਗਈ, ਮੈਂ ਕਿਹਾ ਛੱਡ ਬਾਈ ਘਰੇ ਹੀ ਹੁੰਦਾ, ਐਤਵਾਰ ਤਾਂ ਹੈਗਾ ਗਾ, ਮੈਂ ਧਿਆਨ ਨਹੀਂ ਦਿੱਤਾ।
ਉਹ ਮੈਂ ਕਿਹਾ, ਉਹ ਕਾਹਨੂੰ, ਮੈਂ ਤਾਂ ਫਿਰ ਇਹਦਾ ਕੈਂਸਲ ਕਰਾ ਕੇ ਫਿਰ ਮੈਂ ਤੈਨੂੰ ਬੁਲਾਇਆ।
ਅੱਛਾ।
ਕੈਂਸਲ ਕਾਹਨੂੰ ਕਰਨਾ ਸੀ ਭਾਈ, ਅਸੀਂ ਤਾਂ ਮੁੜ ਗਏ ਸੀਗੇ ਪਿੰਡ ਨੂੰ।
ਹੋਰ ਮੈਂ ਕਿਹਾ ਵੀ ਤਾਂ
ਹਾਂ।
ਉਹ ਫਿਰ ਮੈਂ ਕਿਹਾ ਕਾਹਨੂੰ ਕੁੜੀ ਅੱਧ ਚੋਂ ਆ ਕੇ ਮੁੜ ਗਈ।
ਉਹੀ ਖੇਚਲਾ ਕਰੀ।
ਇਹ ਤਾਂ ਇਹਨੇ ਤਾਂ ਕਹਿੰਦੀ ਮੈਂ ਜਾਣਾ ਜ਼ਰੂਰੀ ਹੈ। ਮੈਂ ਕਿਹਾ ਨਹੀਂ ਨਹੀਂ, ਆਪਾਂ ਕਿਤੇ ਨਹੀਂ ਜਾਣਾ ਹੈਗਾ।
ਫਿਰ ਵਗ ਜਾਂਦੇ ਤੁਸੀਂ, ਐਡੀ ਕਿੱਡੀ ਗੱਲ ਸੀ, ਅਸੀਂ ਅਗਲੇ ਐਤਵਾਰ ਆ ਜਾਂਦੇ।
ਮੇਰੀ ਵਾਸਤੇ ਮੇਰੀ ਭੈਣ ਜ਼ਰੂਰੀ ਹੈ, ਮੈਨੂੰ ਕੰਮ ਕੁੰਮ ਦਾ ਨਹੀਂ ਹੈਗਾ।
ਆਹੋ, ਭੈਣੀ ਦਾ ਜ਼ਰੂਰੀ ਹੈ, ਮੈਂ ਤਾਂ ਬਸ ਉਹੀ ਆ ਘਰੇ ਕੰਮ ਕਰਨ। ਚੱਲ ਬੰਨ ਲੋ ਰੱਖੜੀ ਰੁਖੜੀ ਜਿਹੜਾ ਕਰਨਾ ਹੈਗਾ ਕੁਛ।
ਕੋਈ ਗੱਲ ਨਹੀਂ ਭਾਬੀ। ਇਹ
ਚੱਜ ਦੀ ਗੱਲ ਨਾ ਕਰੀ ਕੋਈ ਤੂੰ।
ਚਲੋ ਕੋਈ ਨਹੀਂ ਭਾਈ।
ਅਗਲਿਆਂ ਨੇ ਵੀ ਜਾ ਕੇ ਕੰਮ ਕੁਮ ਕਰਨੇ ਹੋਣੇ, ਅਗਲੇ ਵਿਹਲੇ ਨੇਗੇ।
ਹਾਂ ਹਾਂ, ਮੁੜਨਾ ਬਾਈ।
ਆ ਮਠਿਆਈ ਹੈ ਭਾਬੀ, ਐਂ ਕਰ ਥਾਲੀ 'ਚ ਰੱਖ ਲਿਆ, ਨਾਲੇ 'ਚ ਰੱਖੜੀਆਂ ਨੇ ਉਹ ਵੀ ਰੱਖ ਲਵਾਂਗੇ।
ਕੀ ਲਿਆਈਆਂ? ਬਰਫੀ ਲੱਡੂ ਹੀ ਲਿਆਈ ਹੋਏਗੀ।
ਉਹ ਚੱਲ ਜੋ ਵੀ ਹੈ ਲੈ ਆ।
ਲਿਆਓ। ਦੇਖ ਲਾ, ਹਟੀ ਨਹੀਂ ਹੈਗੀ। ਨਾਲੇ ਇੰਨਾ ਕਿਹਾ ਸੀ ਵੀ ਨਾ ਆਈ ਘਰੇ, ਫਿਰ ਵੀ ਆ ਗਈ ਚਾਂਬਲ ਕੇ। ਰੱਖੜੀ ਬੰਨਣੀਆਂ ਨੇ, ਪਤਾ ਨਹੀਂ ਕੀ ਚਾਅ ਚੜੇ ਨੇ ਇਹਨੂੰ। ਕੋਈ ਨਾ, ਖਰਚਾ ਤੇ ਸਸਤੇ ਜਿਹੇ ਲੱਡੂ ਚੱਕ ਲਈ। ਬਾਲਾ ਤੈਨੂੰ ਆਉਂਦਾ ਸੀਗਾ ਮੂੰਹ, ਕੋਈ ਬਰਫੀ ਤਾਂ ਲੈ ਆਉਂਦੀ। ਕਿੱਥੇ ਨੇ ਇਹਨਾਂ ਕੋਲ ਪੈਸੇ ਪੱਲੇ, ਉਹੀ ਬਸ ਆ ਜਾਂਦੀ ਹੈ ਨਾਮ ਜੱਗ ਕਰਨ। ਪਤਾ ਨਹੀਂ ਕਦੋਂ ਜਾਊਗੀ, ਕਦੋਂ ਮੇਰੀ ਜਾਨ ਛੁੱਟੇ ਇਹਦੇ ਤੋਂ। ਜੀ ਵੀ ਨਹੀਂ ਕਰਦਾ।
ਤੈਨੂੰ ਪਤਾ ਤਾਂ ਹੈਗਾ ਇਹ ਬੌਲੀ ਹੈ, ਬਾਕੀ ਸਾਰੀ ਗੱਲਬਾਤ ਤੈਨੂੰ ਸਾਰੀ ਪਤਾ ਹੈ। ਮੈਂ ਤਾਂ ਤਾਂ ਹੀ ਇਹਨੂੰ ਜ਼ਿਆਦਾ ਮੂੰਹ ਨਹੀਂ ਲਾਉਂਦਾ ਹੈਗਾ।
ਕੋਈ ਗੱਲ ਨਹੀਂ ਬਾਈ, ਮੈਨੂੰ ਭਾਬੀ ਦੇ ਸੁਭਾਅ ਦਾ ਪਤਾ ਹੀ ਹੈ ਹਨਾ, ਉਹਦੇ ਦਿਲ 'ਚ ਨਹੀਂ ਕੁਛ ਹੈਗਾ, ਉਹੀ ਬੋਲ ਪੜਾ ਕੇ ਉਹੀ ਬੋਲ ਦਿੰਦੀ ਹੈ ਜੀ, ਐ ਨਹੀਂ ਹੈਗਾ ਉਹਦੇ ਮਨ 'ਚ। ਉਹ ਬਾਕੀ ਉਹਨੇ ਜਾਣਾ ਸੀਗਾ, ਨਹੀਂ ਗਈ, ਉਸੇ ਗੱਲ ਦਾ ਗੁੱਸਾ ਕਰੀ ਬੈਠੀ ਹੈ। ਬਾਈ ਤੂੰ ਬਾਗੀ ਜਾਂਦਾ ਕਾਹਨੂੰ, ਜਦੋਂ ਅਸੀਂ ਮੁੜ ਤਾਂ ਗਏ ਸੀ।
ਹੋਰ ਮੈਂ ਤਾਂ ਆਪ ਕਹਿਣਾ ਹੈ।
ਉਹ ਮੈਨੂੰ ਚੰਗਾ ਨਹੀਂ ਲੱਗਦਾ ਹੈਗਾ ਤੂੰ ਰਸਤੇ 'ਚੋਂ ਮੁੜ ਜੇ। ਤੂੰ ਮਸਾਂ ਆਉਣੀ ਹੈ, ਤੂੰ ਕਿਹੜਾ ਡੇਲੀ ਆਉਣੀ ਹੈ? ਅੱਜ ਮੈਨੂੰ ਲੱਗਦਾ 2 ਮਹੀਨੇ ਪਿੱਛੋਂ ਆਈ ਹੈ ਹੁਣ।
ਆ ਲੋ, ਮਾੜੇ ਜਿਹੇ ਲੱਡੂ ਤਾਂ ਦੇਖ ਕੇ ਲਿਆਉਂਦੀ, ਵਿੱਚ ਟੁੱਟੇ ਜਿਹੇ ਪਏ ਸੀ।
ਉਹ ਚੱਲ ਆਉਂਦੇ ਉਹ ਟੁੱਟ ਜਾਂਦੇ ਨੇ ਲੱਡੂ, ਇਹ ਕੀ ਲੋਹੇ ਦੇ ਨੇ?
ਉਹ ਭਾਬੀ ਰਾਹ ਚ ਭੁੱਖਣੇ ਸੀਗੇ ਰਾਹ ਚ ਤਾਂ ਟੁੱਟ ਗਏ ਹੋਣਗੇ।
ਭਾਬੀ ਇੱਕ ਹੀ ਰੱਖੜੀ ਹੈ, ਦੂਜੀ ਕਿੱਥੇ ਹੈ? ਤੇਰੇ ਵਾਸਤੇ ਵੀ ਲੈ ਕੇ ਆਈ ਸੀ ਮੈਂ।
ਕੋਈ ਨਾ, ਤੂੰ ਪਤਾ ਕੀ ਆਪਦੇ ਭਰਾ ਦੇ ਹੀ ਬੰਨ੍ਹਦੇ, ਮੇਰੇ ਨਾਲ ਹੀ ਐਲਰਜੀ ਜਿਹੀ ਹੋ ਜਾਂਦੀ ਆ। ਦੇਖੋ ਹੱਥਾਂ 'ਚ ਵੀ ਨਹੀਂ ਪਾਇਆ ਮੈਂ ਤਾਂ, ਕੁਛ ਇਨਫੈਕਸ਼ਨ ਜਿਹਾ ਹੋ ਜਾਂਦਾ।
ਨਹੀਂ ਭਾਬੀ, ਇਹ ਤਾਂ ਰਸਮ ਹੁੰਦੀ ਹੈ, ਜਦ ਤੂੰ ਸੁਹਾਗਣ ਹੈ ਫਿਰ ਤਾਂ ਤੇਰੇ ਵੀ ਬੰਨੀ ਜਾਊਗੀ।
ਕੋਈ ਨਾ, ਤੂੰ ਤੇਰੇ ਭਰਾ ਦੇ ਬੰਨ੍ਹਦੇ, ਇੰਨੇ ਕੀ ਵਹਿਮ ਜੇ ਕਰੀ ਜਾਂਦੀ ਆ।
ਕੋਈ ਨਾ, ਚੱਲ ਬੰਨ ਦੇ।
ਉਹ ਇਹਦੇ ਤਾਂ ਅਲਰਜੀ ਹੋਏ ਜਾਂਦੀ ਹੈ, ਰਹਿੰਦੀ ਹੈ ਇਹਨੂੰ ਅਲਰਜੀ। ਲੈ ਭੈਣੇ ਤੂੰ ਮੇਰੇ ਬੰਦ ਤੇ।
ਲੈ ਵੀਰੇ।
ਜਿਉਂਦਾ ਵਸਦਾ ਰਹੇ ਮੇਰਾ ਵੀਰ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਬਈ ਸਹੁੰ ਲੱਗੇ, Rakhdi da ਤਿਉਹਾਰ ਤਾਂ ਨਾ ਭੈਣ ਲਈ ਵਰਦਾਨ ਨਾਲੋਂ ਘੱਟ ਨਹੀਂ ਹੈਗਾ। ਨਾਲੇ ਇਹ 'ਚ ਕਿਹੜਾ ਕਿਸੇ ਚੀਜ਼ ਦਾ ਲਾਲਚ ਹੁੰਦਾ, ਬਸ ਆਪਦੇ ਬਾਈ ਦੀ ਸੁੱਖ ਮੰਗਦੀ ਆ ਆਪਦੀ ਭੈਣ।
ਲੈ ਹੋਰ ਲੈ, ਸਭ ਤੋਂ ਜ਼ਿਆਦਾ ਚਾਅ ਤਾਂ ਰੱਖੜੀ ਦਾ ਹੀ ਹੁੰਦਾ ਭੈਣਾਂ ਨੂੰ।
ਲੈ ਬਈ, ਮੂੰਹ ਮਿੱਠਾ ਕਰ।
ਤੂੰ ਵੀ ਕਰ।
ਕੋਈ ਨਹੀਂ ਬਾਈ, ਬਸ ਬਸ।
ਲੈ ਚੱਕ ਪ੍ਰਾਹੁਣੇ, ਖਾ ਲੱਡੂ।
ਉਹ ਬਸ ਬਈ, ਮੈਂ ਤਾਂ ਮਿੱਠਾ ਛੱਡਿਆ ਹੋਇਆ ਆ, ਭੈਣ ਨੂੰ ਪੁੱਛ ਲਓ। ਖਾਲਾ ਭੈਣੇ।
ਨਾ ਨਾ, ਬਸ ਮੈਂ ਤਾਂ ਮਿੱਠਾ ਖਾਂਦੀ ਨਹੀਂ ਹੈਗੀ।
ਭਾਬੀ, ਐਂ ਕਿਉਂ ਕਰੀ ਜਾਨੀ ਐ? ਖਾ ਕੇ ਤਾਂ ਵੇਖ, ਬਹੁਤ ਸਵਾਦ ਨੇ, ਮੈਂ ਤਾਂ ਤੇਰੇ ਲਈ ਲੈ ਕੇ ਆਈ ਸੀ।
ਹੱਦ ਹੋ ਗਈ, ਮੈਂ ਤੈਨੂੰ ਕਹਤਾ ਮੈਨੂੰ ਮਿੱਠਾ ਨਹੀਂ ਪਸੰਦ, ਹੁਣ ਮੇਰੀ ਮਰਜ਼ੀ ਐ, ਇਸ ਨਹੀਂ ਖਾਣਾ ਮੈਂ।
ਉਹ ਚੱਲ ਨਾ ਖਾ, ਨਾ ਖਾ, ਲੜਤਾ ਨਾ।
ਚੱਲ ਕੋਈ ਨਾ,
ਲੜੀ ਕਿੱਥੇ ਜਾਣੀ ਆ, ਮੈਂ ਤਾਂ ਕਿਹਾ ਬਸ ਤੁਸੀਂ ਖਾ ਲਓ, ਤੁਹਾਨੂੰ ਪਸੰਦ ਨੇ ਲੱਡੂ।
ਉਹ ਜਿਹੜਾ ਮੈਂ ਭੈਣ ਵਾਸਤੇ ਗਿਫਟ ਲਿਆਂਦਾ ਸੀ, ਉਹ ਲੈ ਕੇ ਆ।
ਕਿਹੜਾ ਗਿਫਟ?
ਅਲਮਾਰੀ 'ਚ ਪਿਆ।
ਬਾਈ, ਇੰਨੀ ਖੇਚਲਾ ਕਾਹਨੂੰ ਕਰਨੀ ਸੀਗੀ?
ਗਿਫਟ ਦੀ ਕੀ ਲੋੜ ਸੀ ਬਾਈ, ਅਸੀਂ ਤਾਂ ਊਂ ਮਿਲਣ ਆ ਗਏ।
ਬਾਈ, ਮੇਰੀ ਗੱਲ ਸੁਣ, ਕੋਈ ਵੀ ਰਿਸ਼ਤਾ ਗਿਫਟ ਤੋਂ ਥੋੜੀ ਹੁੰਦਾ। ਕੋਈ ਗੱਲ ਨਹੀਂ, ਮੈਨੂੰ ਗਿਫਟਾਂ ਦੀ ਕੋਈ ਲੋੜ ਨਹੀਂ ਹੈਗੀ।
ਆ ਮੇਰੀ ਗੱਲ ਸੁਣੋ,
ਉਹ ਮੈਨੂੰ ਸ਼ੌਂਕ ਸੀਗਾ, ਮੈਂ ਤੇਰੇ ਵਾਸਤੇ ਲੈ ਕੇ ਆਇਆ, ਤੁਹਾਨੂੰ ਲੈਣਾ ਪਊਗਾ। ਸੁਣ ਗਿਆ ਤੈਨੂੰ?
ਬਾਈ।
ਮੇਰੀ ਸੁਣੋ, ਕਹੀ ਤਾਂ ਜਾਂਦੀ ਹੈਗੀ, ਕੋਈ ਨਾ ਤੁਸੀਂ 100 ਰੁਪਏ ਦੇ ਦਿਓ ਉਹਨੂੰ, ਬਹੁਤ ਨੇਗੇ। ਉਹ ਕਿੱਥੇ ਹੁਣ ਗਿਫਟ ਨਿਆਣੀ ਹੈਗੀ ਉਹ। ਇੱਕ ਤਾਂ ਆਪ ਰੱਖ ਦੇਣਗੇ, ਬਾਅਦ ਚ ਲੱਭੀ ਜਾਓ। ਆਹ ਲਿਫਾਫੇ 'ਚ ਹੋਣਾ। ਲੈ, ਐਡਾ ਮਹਿੰਗਾ ਸੂਟ, ਸਮਝ ਨਹੀਂ ਆਉਂਦੀ ਆ ਮਹਾਰਾਣੀ ਨੂੰ ਐਡਾ ਮਹਿੰਗਾ ਸੂਟ ਲਿਆਉਣ ਦੀ ਕੀ ਲੋੜ ਸੀ? ਐਡਾ ਮੋਹ ਹੈਗਾ ਇਹਦਾ 5000 ਵਾਲਾ। ਦੇਖ ਲੈ ਲੈ, ਜਮੀ ਨਹੀਂ ਸੋਚਦਾ ਹੈਗਾ ਵੀ ਆਪਣਾ ਘਰ ਤਾਂ ਕਿਵੇਂ ਚੱਲ ਰਿਹਾ ਹੈਗਾ। ਇਹਨੂੰ ਟਪਾਈ ਚੱਲ ਇੰਨੇ ਮਹਿੰਗੇ ਮਹਿੰਗੇ ਸੂਟ, ਜਮਾ ਨਹੀਂ ਸੋਚਦਾ। ਪਰ ਕੋਈ ਨਹੀਂ, ਇਹ ਤਾਂ ਮੈਂ ਦਿੰਨੀ ਆ 5000 ਵਾਲਾ ਸੂਟ। ਚਾਂਬਲ ਕੇ ਆਉਂਦੀ ਹੈ ਨਾ, ਮੈਨੂੰ ਪਤਾ ਹੀ ਆ, ਪੈਸਿਆਂ ਮਾਰੀ ਤਾਂ ਇਹ ਆਉਂਦੀ ਹੈਗੀ। ਹੁਣ ਬੜਾ ਇਹਨੂੰ ਮੋਹ ਆਉਂਦਾ ਵਾ। ਕੋਈ ਨਹੀਂ, ਤੂੰ ਦੇਖ ਹੁਣ ਮੈਂ ਕੀ ਕਰਦੀ ਹਾਂ। ਆਹ ਸੂਟ ਤਾਂ ਨਾ ਮੈਂ ਸਮਾਉਂਗੀ, ਨਾਲੇ ਆਹ ਸੂਟ ਤਾਂ ਮੇਰੇ ਤੇ ਸੋਹਣਾ ਲੱਗੂਗਾ, ਉਹ ਇਹਦੇ ਤੇ ਕਿੱਥੇ। ਲੈ, ਆਹ ਸੂਟ ਵੀ ਤਾਂ ਪਿਆ ਹੀ ਹੈ, ਊਂ ਵੀ ਕੰਮ ਵਾਲੀ ਨੂੰ ਦੇਣਾ ਸੀ, ਇਹਨੂੰ ਦਿੱਤਾ ਜਾਂ ਕੰਮ ਵਾਲੀ ਨੂੰ, ਇੱਕੇ ਬਰਾਬਰ ਆ। ਕੋਈ ਨਹੀਂ, ਦੇ ਲੈਣ ਦੇ ਗਿਫਟ। ਬਾਹਲਾ ਚਾਅ ਸੀ ਨਾ ਇਹਦੇ ਭਰਾ ਨੂੰ ਗਿਫਟ ਦੇਣ ਦਾ, ਹੁਣ ਇਹ ਗਿਫਟ ਤਾਂ ਨਾ ਇਹ ਯਾਦ ਰੱਖੂਗੀ, ਨਾਲੇ ਮੁੜ ਕੇ ਕਦੇ ਰੱਖੜੀਆਂ ਤੇ ਨਹੀਂ ਆਣੀ। ਸ਼ਰਮ ਲਾ ਰੱਖੀ ਐ ਇਹਨੇ, ਤੀਜੇ ਦਿਨ ਆ ਜਾਂਦੀ ਹੈਗੀ।
ਲੈ ਹੁਣ ਪਤਾ ਨਹੀਂ ਕਿੱਥੇ ਜਾ ਕੇ ਬਹਿ ਗਈ। ਓਏ ਆ ਜਾ ਹੁਣ।
ਲਿਆਈ ਜਾਂਦੀ ਸੀ, ਐਡੀ ਦੱਸ ਕਾਹਦੀ ਕਾਹਲ ਹੈ। ਲੈ ਭੈਣੇ, ਤੇਰਾ ਗਿਫਟ।
ਬਾਈ, ਸੱਚੀ ਇਹਦੀ ਕਾਹਨੂੰ ਖੇਚਲਾ ਕਰਨੀ ਸੀ।
ਹੋਰ ਬਾਈ, ਤਾਂ ਰਹਿਣ ਦਿੰਦੇ ਯਾਰ।
ਲੈ ਕਿਉਂ ਨਹੀਂ, ਤੇਰਾ ਵੀਰਾ ਮਸਾਂ ਤਾਂ ਪਸੰਦ ਕਰਕੇ ਲੈ ਕੇ ਆਇਆ ਕੁਛ, ਮੇਰੇ ਵਾਸਤੇ ਵੀ ਨਹੀਂ ਕੋਈ ਚੀਜ਼ ਲੈ ਕੇ ਆਉਂਦੇ। ਤੂੰ ਲੈ।
ਅੱਛਾ, ਇਹ ਜਿਹਾ ਕੀ ਲੈ ਕੇ ਆਇਆ ਮੇਰਾ ਵੀਰਾ?
ਲੈ ਮਾੜਾ ਜਿਹਾ ਖੋਲ ਕੇ ਦੇਖ।
ਹਾਂ ਹਾਂ, ਦੇਖ ਦੇ।
ਲੈ ਹਲੇ ਕਾਹਨੂੰ ਖੋਲਣਾ, ਅਗਲੀ ਨੂੰ ਕੋਈ ਨਹੀਂ ਚਾਅ ਹੋਊਗਾ, ਘਰੇ ਜਾ ਕੇ ਆਰਾਮ ਨਾਲ ਖੋਲੀ। ਇੱਥੇ ਦੱਸ ਕੀ ਆ?
ਨਹੀਂ, ਖੋਲ ਕੇ ਦੇਖ ਲੈਣੇ ਇੱਕ ਵਾਰੀ।
ਨਾ ਨਾ, ਕੋਈ ਨਾ, ਘਰੇ ਜਾ ਕੇ ਬੋਲੀ।
ਹੋਰ ਘਰੇ ਜਾ ਕੇ ਖੋਲ ਲਈ, ਇੱਥੇ ਦੱਸ।
ਠੀਕ ਹੈ, ਕੋਈ ਗੱਲ ਨਹੀਂ।
ਨਾਲੇ ਸਗੋਂ ਦੀ ਵੱਧ ਚਾਅ ਹੋਊਗਾ ਉਦੋਂ।
ਆ ਐ ਤਾਂ ਮੈਨੂੰ ਪਤਾ ਮੇਰੇ ਭਰਾ ਦੀ ਚੋਇਸ ਦਾ, ਜਦੋਂ ਮੇਰੀ ਭਰਜਾਈ ਏਡੀ ਸੋਹਣੀ ਆਈ ਹੈ ਤਾਂ ਮੇਰਾ ਗਿਫਟ ਵੀ ਸੋਹਣਾ ਹੀ ਹੋਊਗਾ। ਹਾਂ,
ਆ ਲੱਡੂ ਖਾਣਾ? ਤੂੰ ਤਾਂ ਖਾਈ ਹੀ ਨਹੀਂ।
ਨਾ ਬਸ, ਮੈਂ ਕਹਿੰਦੀ ਸੀ ਇਹਨਾਂ ਨੇ ਵੀ ਜਾਣਾ ਆ ਤੇ ਮੇਰੀ ਸੱਸ ਵੀ ਆਉਣ ਵਾਲੀ ਹੈ, ਫਿਰ ਅਸੀਂ ਜਾਈਏ ਬਾਈ?
ਹਾਂ, ਬਹਿ ਜਾਓ, ਸਵੇਰੇ ਵਗ ਜਾਓ।
ਲੈ
ਨਾ ਨਾ,
ਨਾ ਬਸ ਚਾਹ ਤੇ ਆ ਬਈ।
ਅਗਲਿਆਂ ਨੇ ਜਾਣਾ ਹੋਣਾ, ਹੁਣ ਉਹਨਾਂ ਨੇ ਵੀ ਕੰਮ ਕਰਨੇ ਨੇਗੇ, ਉਹਦੀ ਸੱਸ ਉਡੀਕਦੀ ਹੋਊਗੀ। ਕੋਈ ਨਾ, ਮੈਨੂੰ ਪਤਾ ਉਹਦੀ ਰੋਟੀ ਪਾਣੀ ਦਾ ਔਖਾ ਹੋਊਗਾ, ਜਾਂ ਜਾਇਆ ਤੂੰ।
ਹਾਂ, ਚੰਗਾ ਬਾਈ।
ਵਗ ਜਾਓ, 10 ਮਿੰਟ ਤਾਂ ਬਹਿ ਜਾਓ, ਚਾਹ ਤਾਂ ਪੀ ਲਓ। ਚਾਹ ਤਾਂ ਸਾਰੀ ਆਪਣੀ ਠੰਡੀ ਹੋ ਗਈ ਗੱਲਾਂ ਮਾਰਦੇ ਨੂੰ।
ਹਾਂ ਚਲੋ, ਚਾਹ ਤਾਂ ਪੀ ਲਓ।
ਚਾਹ ਤਾਂ ਪੀ ਲਓ।
ਲਓ ਬਾਈ।
ਹਾਂਜੀ,
ਮੈਂ ਕਹਿੰਦਾ ਥੋੜੀ ਜਿਹੀ ਗਰਮ ਕਰ ਲਿਆ।
ਬਸ ਗਰਮ ਨੂੰ ਕੀ ਆ ਬਈ, ਗਰਮੀ ਹੈ।
ਨਾ ਠੀਕ ਹੈ ਬਾਈ, ਕੋਈ ਨਹੀਂ।
ਕੋਈ ਨਹੀਂ, ਪੀ ਲੈਣਗੇ, ਇੰਨੀ ਕਿੰਨੀ ਕੁ ਠੰਡੀ ਹੋਈ ਆ, ਗਰਮੀ ਆ ਹਲੇ ਵੀ।
ਲੈ ਭੈਣੇ।
ਥੱਕ ਗਏ ਸੱਚੀ।
ਹੋਰ ਦੇਖ ਤਾਂ ਲੈ ਕੀ ਦਿੱਤਾ ਤੇਰੇ ਭਾਈ ਨੇ।
ਕਹਿੰਦੇ ਸੀ ਕਾਫੀ ਮਹਿੰਗਾ ਗਿਫਟ ਹੈ।
ਦੇਖ ਕੀ ਦਿੱਤਾ।
ਸੂਟ ਲੱਗਦਾ।
ਮਹਿੰਗਾ ਸੂਟ ਹੈ ਇਹ। ਇਹ ਤਾਂ 200-250 ਵਾਲਾ ਲੱਗਦਾ ਮੈਨੂੰ ਤਾਂ। ਗੱਲਾਂ ਤਾਂ ਬੜੀਆਂ ਵੱਡੀਆਂ ਮਾਰਦਾ ਸੀ ਉਹ, ਮੈਂ ਸ਼ੌਂਕ ਨਾਲ ਲੈ ਕੇ ਆਇਆ, ਮੈਂ ਕੀਤਾ ਆਹ ਲੈ ਕੇ ਆਇਆ ਸ਼ੌਂਕ ਨਾਲ। ਇਹ ਤਾਂ ਕੰਮ ਵਾਲੀਆਂ ਵੀ ਨਹੀਂ ਪਾਉਂਦੀਆਂ।
ਗੱਲ ਤਾਂ ਤੁਹਾਡੀ ਸਹੀ ਹੈ ਬਾਈ, ਐਂ ਕਿਵੇਂ ਕਰ ਸਕਦਾ? ਤੇ ਬਾਈ ਨੂੰ ਇੰਨਾ ਤਾਂ ਪਤਾ ਹੀ ਹੈ ਵੀ ਇਹੋ ਜਿਹੇ ਸੂਟ ਤਾਂ ਮੈਂ ਪਾਉਂਦੀ ਵੀ ਨਹੀਂ, ਨਾਲੇ ਮੇਰੇ ਵੀ ਸਹੁਰੇ ਆ, ਮੇਰੀ ਸੱਸ ਆ। ਜੇ ਮੇਰੀ ਸੱਸ ਨੂੰ ਪਤਾ ਲੱਗ ਗਿਆ, ਉਹ ਕੀ ਬੋਲੂ ਵੀ ਤੇਰੇ ਪੇਕਿਆਂ ਨੇ ਇਹੋ ਜਿਹਾ ਕੁਛ ਦਿੱਤਾ ਤੈਨੂੰ।
ਡੰਗ ਜਿਹਾ ਸਾਰਨਾ ਹੀ ਸਾਰਤਾ ਅਗਲੇ ਨੇ, ਗੱਲਾਂ ਨਾਲ ਡੰਗ ਸਾਰਤਾ ਅੱਧਾ ਤਾਂ ਅੱਧਾ ਸੜਿਆ ਸੂਟ ਦੇ ਕੇ ਸਾਰਤਾ।
ਨਹੀਂ, ਇਹੋ ਜਿਹੀ ਤਾਂ ਵੈਸੇ ਕੋਈ ਗੱਲ ਨਹੀਂ ਸੀ, ਪਰ ਹਾਂ ਤਾਂ ਮੈਨੂੰ ਬਹੁਤ ਬੁਰਾ ਲੱਗਿਆ। ਇਦੋਂ ਤਾਂ ਬਾਈ ਕੁਛ ਨਾ ਹੀ ਦਿੰਦਾ, ਇਹ ਵੀ ਕਿਉਂ ਦੇਣਾ ਸੀ?
ਇਦੋਂ ਬਾਅਦ ਤਾਂ ਆਪਣਾ ਲੱਗ ਗਿਆ, ਰੱਖੜੀਆਂ ਲੈਤੀਆਂ, ਇੰਨਾ ਸਮਾਨ ਲੈਤਾ, ਤੇਲ ਪਵਾਇਆ, ਆ 250 ਦੇ ਸੂਟ ਵਾਸਤੇ ਪਵਾਇਆ। ਚਲ ਉਹ ਤਾਂ ਗੱਲ ਅੱਡਾ, ਚੱਲ ਆਪਾਂ ਊਂ ਇਹ ਤਾਂ ਊਂ ਗੱਲ ਹੈਗੀ, ਚੱਲ ਆਪਾਂ ਕਹਿ ਤਾਂ ਆਏ, ਆਪਾਂ ਕਿਹੜਾ ਕੁਝ ਲੈਣ ਗਏ ਸੀਗੇ, ਚੱਲ ਫਿਰ ਵੀ ਉਹਨੇ ਤਾਂ ਦੇਖਣੀ ਸੀਗਾ ਦੇਣ ਲੱਗੇ ਨੇ।
ਗੱਲ ਸੂਟ ਦੀ ਨਹੀਂ ਹੁੰਦੀ।
250 ਵਾਲਾ ਸੂਟ ਦਿੱਤਾ ਲੈ ਚੱਕ ਕੇ।
ਮੈਨੂੰ ਤਾਂ ਆਪ ਨਹੀਂ ਸਮਝ ਆਉਂਦਾ, ਕਿਤੇ ਗਲਤੀ ਤਾਂ ਨਹੀਂ ਲਿਆਤਾ ਗਿਆ ਬਾਈ ਤੋਂ।
ਗਲਤੀ ਨਾਲ ਕਿੱਥੋਂ ਲੈਤਾ ਗਿਆ?
ਮੈਨੂੰ ਤਾਂ ਸਮਝ ਨਹੀਂ ਆਉਂਦੀ, ਮੈਨੂੰ ਬਹੁਤ ਗੁੱਸਾ ਆ ਰਿਹਾ ਬਾਈ ਤੇ।
ਚਲਾਕੀਆਂ ਖੇਡ ਗਿਆ।
ਏਡੀ ਵੀ ਕੀ ਗੱਲ ਸੀਗੀ ਬਾਈ ਵੀ ਤੂੰ 1000 ਰੁਪਏ ਦਾ ਸੂਟ ਲੈ ਦੇ, ਇਹ ਤਾਂ ਪੂਰਾ ਵੀ ਨਹੀਂ ਲੱਗਦਾ ਮੈਨੂੰ, 3.5 ਮੀਟਰ ਹੀ ਲੱਗਦਾ।
ਇਦੋਂ ਤਾਂ ਨਹੀਂ ਦਿੰਦਾ, ਆਪਾਂ ਇੱਥੋਂ ਸੰਭਾਲ ਲੈਂਦੇ, ਆਪਾਂ ਨੂੰ ਕਿਹੜਾ ਘਾਟਾ ਕਿਸੇ ਚੀਜ਼ ਦਾ।
ਹਾਂ, ਹੁਣ ਮੰਮੀ ਆਉਣਗੇ, ਉਹ ਪੁੱਛਣਗੇ ਉਹਦੇ ਪੇਕਿਓਂ ਕੀ ਲੈ ਕੇ ਆਈ ਐ, ਆਹ ਸੂਟ ਦਿਖਾਉਂਗੀ ਉਹਨਾਂ ਨੂੰ, ਫਿਰ ਕੀ ਕਹਾਂ ਉਹਨਾਂ ਨੂੰ ਕੀ ਦਿੱਤਾ?
ਪਰ ਰਹਿਣ ਦੇ, ਦਿਖਾਈ ਵੀ ਕਹੀਂ ਕੋਈ ਨਾ ਕਿ ਬਾਈ ਨੇ ਪੈਸੇ ਦਿੱਤੇ ਸੀ ਐਂ ਕਹਿ ਦੀ। ਹੁਣ ਇਹ ਥੋੜੀ ਦਿਖਾਏਂਗੀ।
ਪਰ ਝੂਠ ਬੋਲੂੰਗੀ ਫਿਰ ਮੈਂ।
ਕੋਈ ਨਾ ਬੋਲਦੀ ਹਾਂ, ਕੋਈ ਜਾ ਤੂੰ ਕੋਈ ਨਾ ਐਂ ਕਹਿ ਦੀ, ਮੈਂ ਕਹਿ ਦੂੰਗਾ ਉਹਨੂੰ।
ਹੱਦ ਹੋ ਗਈ। ਇੱਕ ਮਿੰਟ, ਮੈਂ ਬਾਈ ਨਾਲ ਹੀ ਗੱਲ ਕਰਦੀ ਹਾਂ। ਮੈਨੂੰ ਫੋਨ ਦਿਓ, ਫੋਨ ਦਿਓ ਮੈਨੂੰ।
ਉਹ ਕੀ ਹੁਣ ਕੀ ਗੱਲ ਕਰਨੀ ਹੈ ਯਾਰ?
ਫੋਨ ਦਿਓ।
ਤੂੰ ਸ਼ਿਕਾਇਤਾਂ ਲਾਏਂਗੀ ਉਹਨੂੰ?
ਫੋਨ ਦੇ ਦਿਓ।
ਅੰਦਰ ਪਿਆ ਮੇਰੇ ਕੋਲ, ਹੈ ਨਹੀਂਗਾ, ਜਦ ਤੈਨੂੰ ਲਿਆ ਕੇ ਦਿੰਦਾ, ਹਟ ਜਾ।
ਹੱਦ ਹੋ ਗਈ ਬਾਈ ਦੀ, ਐਂ ਥੋੜੀ ਹੁੰਦਾ ਹੁੰਦਾ। ਇੰਨਾ ਘਟੀਆ ਸੂਟ ਏਦੂ ਤਾਂ ਨਾ ਹੀ ਦਿੰਦੇ। ਤਾਂ ਸਮਝ ਨਹੀਂ ਆਉਂਦੀ, ਮੈਨੂੰ ਤਾਂ ਲੱਗਦਾ ਕਿਤੇ ਭਰਜਾਈ ਨੇ ਤਾਂ ਨਹੀਂ ਨਾ ਕਰਤਾ ਮੇਰੇ ਨਾਲ ਐ। ਪਰ
ਮੈਂ ਤੈਨੂੰ ਕਹਿਣਾ ਕੀ ਕਰਨਾ ਫੋਨ ਹੁਣ, ਜਿਹੜਾ ਕੁਝ ਕਰਨਾ ਸੀ ਕਰਤਾ ਉਹਨੇ।
ਫੋਨ ਦਿਓ ਮੈਨੂੰ। ਹੈਲੋ, ਸਤਿ ਸ਼੍ਰੀ ਅਕਾਲ ਬਾਈ। ਹਾਂ ਹਾਂ, ਪਹੁੰਚ ਗਏ ਸੀ ਅਸੀਂ ਤਾਂ। ਬਾਈ, ਇੱਕ ਗੱਲ ਕਹਾਂ?
ਉੱਤੋਂ ਉੱਤੋਂ ਮਿੱਠੀਆਂ ਮਾਰੀ ਜਾਂਦਾ ਹੁਣ।
ਤੁਸੀਂ ਡੰਗ ਕਿਉਂ ਸਾਰਤਾ? ਇਹ ਵੀ ਲੋੜ ਕੀ ਸੀ ਦੇਣ ਦੀ ਮੈਨੂੰ? ਮੈਨੂੰ ਕੁਝ ਨਹੀਂ ਚਾਹੀਦਾ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਆਪਣਾ ਰਿਸ਼ਤਾ ਕਿਸੇ ਚੀਜ਼ ਦਾ ਮੁਹਤਾਜ ਨਹੀਂ ਹੈਗਾ।
ਇਹ ਗੱਲ ਕੀ ਹੋ ਗਈ? ਮੈਂ ਤਾਂ ਇੰਨਾ ਮਹਿੰਗਾ ਸੂਟ ਲੈ ਕੇ ਆਇਆ ਸੀ ਤੇਰੇ ਵਾਸਤੇ।
ਬਸ ਕਰ ਬਾਈ, ਹਾਂ 5000 ਵਾਲਾ ਲੱਗਦਾ ਤੈਨੂੰ? ਸੂਟ ਦੀ ਫੋਟੋ ਭੇਜਾਂ? ਕਿਹੇ ਜਿਹਾ ਸੂਟ ਭੇਜਿਆ ਤੂੰ ਮੈਨੂੰ? ਇਹ ਤਾਂ 5000 ਵਾਲਾ ਛੱਡ, 500 ਵਾਲਾ ਵੀ ਨਹੀਂ ਲੱਗਦਾ। ਇਦੋਂ ਤਾਂ ਤੂੰ ਮੈਨੂੰ ਨਾ ਹੀ ਵੀ ਨਾ ਦਿੰਦਾ।
250 ਵਾਲਾ ਇਹ ਅਸੀਂ ਦੀਵਾਲੀ ਤੋਂ ਉਹਨੂੰ ਦਿੱਤਾ ਸੀਗਾ ਕੰਮ ਵਾਲੀ ਨੂੰ।
ਦੇਖ ਲਾ ਕੀ ਬੋਲੀ ਜਾਂਦੇ ਨੇ ਇਹ।
ਭੈਣੇ, ਮਾੜੀ ਫੋਟੋ ਭੇਜੀ ਮੈਨੂੰ। ਹਾਂ, ਮਾੜੀ ਫੋਟੋ ਭੇਜ। ਕੀ ਹੋ ਰਿਹਾ ਕਮਲੀ ਜੀ ਨੂੰ ਇਹਨੂੰ? ਮੈਂ ਤਾਂ ਇੰਨਾ ਮਹਿੰਗਾ ਸੂਟ ਲੈ ਕੇ ਆਇਆ। ਲੈ, ਇਹ ਸੂਟ ਤਾਂ ਹੈ ਹੀ ਨਹੀਂ ਉਹ। ਇਹ ਮਹਾਰਾਣੀ ਨੂੰ ਭੇਜਿਆ ਸੀ ਮੈਂ ਸੂਟ ਲੈਣ ਵਾਸਤੇ, ਇਹਨੇ ਉਦੋਂ ਕੁਝ ਕਰਿਆ। ਪ੍ਰੀਤ!
ਕੀ ਆ?
ਸੱਚੋ ਸੱਚੀ ਦੱਸ ਦੇ, ਉਹ ਸੂਟ ਤੂੰ ਬਦਲਿਆ ਸੀ ਨਾ?
ਕਿਹੜਾ ਸੂਟ?
ਜਿਹੜਾ ਭੈਣ ਨੂੰ ਦਿੱਤਾ ਹੈ।
ਲੈ, ਮੈਂ ਕਿਉਂ ਬਦਲੂੰਗੀ? ਨਾਲੇ ਮੈਨੂੰ ਕੀ ਪਤਾ ਸੀ ਉਹ ਸੂਟ ਹੈਗਾ ਨਾਲੇ ਹੋਰ।
ਲੈ, ਤੈਨੂੰ ਪਤਾ ਕਿਉਂ ਨਹੀਂ? ਆਹ ਦੇਖ, ਆਹ ਸੂਟ ਉਹਦੇ ਕੋਲੇ ਹੈ। ਇਹ ਤਾਂ ਹੈ ਹੀ ਨਹੀਂ ਸੀ, ਇਹ ਤਾਂ ਮੈਂ ਲੈ ਕੇ ਨਹੀਂ ਸੀ ਆਇਆ।
ਫਿਰ ਮੈਨੂੰ ਕੀ ਪਤਾ ਹੁਣ, ਮੈਨੂੰ ਤਾਂ ਤੁਸੀਂ ਦਿਖਾਇਆ ਵੀ ਨਹੀਂ ਸੀ ਵੀ ਕੀ ਚ ਤੁਸੀਂ ਕਿਹੜਾ ਸੂਟ ਲੈ ਕੇ ਆਏ ਹੋ।
ਮੇਰੀ ਗੱਲ ਸੁਣ ਲੈ, ਮੈਂ ਤੇਰੇ ਚਪੇੜੇ ਲਾਉਂਗਾ, ਚੁੱਪ ਕਰਕੇ ਦੱਸ ਦੇ।
ਹਾਂ, ਬਸ ਹੁਣ ਮੇਰੇ ਸਿਰ ਤੇ ਚੜ ਜਿਓ। ਮੈਨੂੰ ਪਤਾ ਹੀ ਹੈ, ਭੈਣ ਮਗਰ ਲੱਗ ਕੇ ਕਰਦੇ ਹੋ ਇਹ ਸਾਰਾ ਕੁਝ, ਉਹਨੇ ਹੀ ਸਿਖਾਇਆ ਹੋਣਾ।
ਮੇਰੇ ਤੋਂ ਥੱਪੜ ਨਾ ਖਾ ਲਈਂ, ਪਹਿਲਾਂ ਮੈਨੂੰ ਸੱਚੋ ਸੱਚੀ ਦੱਸ, ਤੂੰ ਬਦਲਿਆ ਨਾ?
ਲੈ, ਕਹੀ ਜਾਨੀ ਆ ਨਾ ਤੁਹਾਨੂੰ ਮੈਂ ਵੀ ਮੈਂ ਨਹੀਂ ਬਦਲਿਆ ਹੈਗਾ। ਮੇਰੇ ਤੇ ਯਕੀਨ ਵੀ ਕਰ ਲਿਆ ਕਰੋ, ਸਾਰਾ ਦਿਨ ਭੈਣ ਤੇ ਯਕੀਨ ਰੱਖਦੇ ਹੋ।
ਹੋਰ ਕੌਣ ਬਦਲ ਗਿਆ ਆਪਣੇ ਘਰੇ? ਮੈਂ ਹੀ ਤਾਂ ਲਿਆ ਕੇ ਅਲਮਾਰੀ 'ਚ ਰੱਖਿਆ, ਤੂੰ ਲੈ ਕੇ ਗਈ ਐ ਸੂਟ ਉੱਥੋਂ।
ਮੈਨੂੰ ਕੀ ਪਤਾ? ਦੇਖੋ, ਮੈਂ ਨਾ ਸਬਜ਼ੀ ਧਰੀ ਹੋਈ ਹੈਗੀ, ਮੇਰੇ ਕੋਲ ਹੋਰ ਵੀ ਬਥੇਰੇ ਕੰਮ ਨੇਗੇ, ਮੈਨੂੰ ਨਹੀਂ ਕੁਝ ਪਤਾ ਹੈਗਾ, ਜਦੋਂ ਮੇਰੀ ਕੋਈ ਗਲਤੀ ਨਹੀਂ ਹੈਗੀ।
ਖੜ ਜਾ ਫਿਰ, ਤੂੰ 5000 ਦਾ ਸੂਟ ਲੁਕੋਇਆ ਨਾ, ਮੈਂ ਉਹਨੂੰ 10,000 ਪਾਉਣਾ।
ਲੈ, ਇਹਦੇ ਚ ਉਹਨੂੰ 10,000 ਪਾਉਣ ਦੀ ਕੀ ਲੋੜ ਹੈਗੀ?
ਖੜ ਜਾ।
ਨਹੀਂ, ਤੁਹਾਡੇ ਕੋਲ ਬਾਹਲੇ ਪੈਸੇ ਆ ਰਹੇ ਨੇਗੇ।
ਪਰਾਂ ਰਹਿ।
ਆਹੋ, ਮੈਂ ਹੀ ਬਦਲਿਆ ਸੀ ਸੂਟ ਬਸ।
ਤਾਂ ਹੀ ਕਹਿਣਾ, ਮੈਂ ਹੁਣ ਉਹਨੂੰ 10,000 ਪਾਉਂਗਾ।
ਉਹਨੂੰ 10,000 ਪਾਉਣ ਦੀ ਕੀ ਲੋੜ ਹੈਗੀ?
ਪਰਾਂ ਹੋ ਜਾ।
ਅੱਗੇ ਆਪਣਾ ਘਰ ਵਧੀਆ ਚੱਲ ਰਿਹਾ, ਬਾਹਲੇ ਨੋਟ ਆ ਰਹੇ ਨੇਗੇ ਤੁਹਾਡੇ ਕੋਲ। ਆਹੋ, ਆਪਦੀ ਭੈਣ ਵਾਸਤੇ ਤਾਂ ਤੁਹਾਡੇ ਕੋਲ ਨੋਟਾਂ ਦਾ ਭੰਡਾਰ ਲੱਗਿਆ ਹੋਇਆ। ਭੇਜੋ ਜੀ, ਮੈਂ ਕਹਿੰਦੀ ਹਾਂ 10 ਕਿਉਂ 20,000 ਕਰ ਦੋ ਉਹਨੂੰ ਸੈਂਡ, ਸਾਰਾ ਘਰ ਹੀ ਖਵਾ ਦੋ ਉਹਨੂੰ।
ਲੈ ਚੱਕ, ਹੁਣ ਵੀ ਤਾਂ ਠੀਕ ਹੈ।
ਆਹੋ, ਹੁਣ ਤਾਂ ਚੈਨ ਮਿਲ ਗਈ ਹੋਊਗੀ ਤੁਹਾਨੂੰ, ਜਿੱਤ ਲਿਆ ਜਹਾਨ, ਉਹਦੇ ਹੀ ਮਗਰ ਲੱਗੇ ਰਹੇ ਹੋ ਬਸ। ਮੈਨੂੰ ਨਾ ਬੁਲਾਉਣ ਦੀ ਲੋੜ ਨਹੀਂ ਹੈਗੀ, ਕਰਦੀ ਆ ਮੈਂ ਆਪਦੇ ਪੇਕਿਆਂ ਨੂੰ ਫੋਨ।
ਕਰਦੇ ਕਰਦੇ, ਜਿਹਨੂੰ ਮਰਜ਼ੀ ਕਰਦੇ। ਕਰਦੀ ਕੀ ਐ, ਕੰਮ ਹੀ ਨਹੀਂ ਇਹਨੂੰ ਕੋਈ। ਹੈਲੋ, ਹਾਂ ਭੈਣੇ, ਉਹ ਮੇਰੇ ਤੋਂ ਹੀ ਗਲਤੀ ਨਾਲ ਬਦਲਿਆ ਗਿਆ ਕਿਤੇ ਸੂਟ। ਹਾਂ, ਉਹ ਮੈਨੂੰ ਲੱਗਦਾ ਮੈਂ ਦੁਕਾਨ ਦਕੂਨ ਚ ਭੁੱਲਿਆ ਕਿਤੇ, ਭੁਲੇਖਾ ਲੱਗ ਗਿਆ ਮੈਨੂੰ। ਹਾਂ, ਮੈਂ ਤੈਨੂੰ 10,000 ਰੁਪਏ ਪਾਤਾ। ਹਾਂ ਹਾਂ, ਨਾ ਨਾ, ਫਿਰ ਕੀ ਹੁੰਦਾ ਹੈ, ਉਹ ਚੱਲ ਮੇਰੇ ਤੋਂ ਗਲਤੀ ਹੋ ਗਈ ਦੀ। ਚੱਲ ਕੋਈ ਨਾ, ਕੋਈ ਨਾ। ਨਾ ਨਾ ਨਾ, ਵਾਪਸ ਨਹੀਂ ਕਰਨੇ ਹੈਗੇ, ਮੈਂ ਤੁਹਾਡੇ ਵਾਸਤੇ ਹੀ ਪਾਏ ਨੇ। ਨਾ ਨਾ, ਵਾਪਸ ਨਹੀਂ ਕਰਨੇ। ਤੂੰ ਆਪਦਾ ਵਧੀਆ ਦੇਖ ਕੇ 10,000 ਵਾਲਾ ਸੂਟ ਲੈ ਲਈ ਹੁਣ। ਖੁਸ਼ ਹੈ? ਹਾਂ, ਠੀਕ ਹੈ, ਠੀਕ ਹੈ ਭੈਣੇ।
ਚੰਗਾ ਬਾਈ।
ਕੀ ਕਹਿੰਦਾ ਹੁਣ?
ਬਾਈ ਨੇ ਤਾਂ 10,000 ਰੁਪਈਆ ਪਾਤਾ ਮੈਨੂੰ, ਕਹਿੰਦੇ ਉਹ ਗਲਤੀ ਨਾਲ ਬਦਲਿਆ ਗਿਆ ਸੂਟ, ਤੇਰੇ ਵਾਸਤੇ ਇਹ ਨਹੀਂ ਲੈ ਕੇ ਆਇਆ ਸੀ। ਪਰ ਮੈਨੂੰ ਐਂ ਲੱਗਦਾ ਬਾਈ ਮੇਰੇ ਤੋਂ ਕੋਈ ਗੱਲ ਲੁਕੋ ਰਿਹਾ।
ਮੈਨੂੰ ਲੱਗ ਗਿਆ ਪਤਾ ਕੀ ਗੱਲ ਹੈ।
ਕੀ ਗੱਲ ਹੈ?
ਗਲਤੀ ਨਾਲ ਨਹੀਂ ਬਦਲਿਆ ਗਿਆ।
ਹਾਂ।
ਤੇਰੀ ਭਰਜਾਈ ਨੇ ਬਦਲਿਆ ਸੂਟ, ਦੇਖ ਕੇ ਮੱਚ ਗਈ ਉਹ। ਉਹਨੇ ਇੰਨਾ ਇੰਨਾ ਮਹਿੰਗਾ ਕਾਹਤੋਂ ਦੇਣਾ ਉਹਨੂੰ?
ਹੋ ਸਕਦਾ, ਸਹੀ ਗੱਲ ਹੈ।
ਕਿਵੇਂ ਤਾਂ ਬੋਲੀ ਜਾਂਦੀ ਸੀਗੀ।
ਬਾਈ ਤਾਂ 5000 ਵਾਲੇ ਲੈ ਕੇ ਆਇਆ ਉਹ।
ਨਾਲੇ ਇੱਕ ਗੱਲ ਹੋਰ ਨੋਟ ਕੀਤੀ ਸੀ, ਜਦੋਂ ਗਿਫਟ ਲੈ ਕੇ ਗਈ ਹੈ, ਕਿਵੇਂ ਹੱਸਦੀ ਹੁੰਦੀ ਸੀਗੀ। ਉਦੋਂ ਬਾਅਦ ਪੂਰੀ ਵਧੀਆ ਗੱਲ ਕੀਤੀ ਉਹਨੇ।
ਹੂੰ, ਇਹ ਤਾਂ ਮੈਂ ਧਿਆਨ ਹੀ ਨਹੀਂ ਦਿੱਤਾ, ਗੱਲ ਤੁਹਾਡੀ ਵੀ ਸਹੀ ਹੈ। ਬਾਈ ਤਾਂ ਮੇਰੇ ਵਾਸਤੇ ਮਹਿੰਗਾ ਹੀ ਸੂਟ ਲੈ ਕੇ ਆਇਆ ਸੀਗਾ। ਹਾਂ, ਭਰਜਾਈ ਨੇ ਫਿੱਕ ਪਵਾਤੀ ਸਾਡੇ ਰਿਸ਼ਤੇ 'ਚ। ਦੇਖ ਲਾ, ਜੇ ਮੈਂ ਬਾਈ ਤੇ ਯਕੀਨ ਨਾ ਕਰਦੀ, ਅੱਜ ਨੂੰ ਸਾਡਾ ਸਾਰਾ ਖਤਮ ਹੋ ਜਾਣਾ ਸੀ ਰਿਸ਼ਤਾ।
ਮੈਂ ਵੀ ਪੁੱਠਾ ਬੋਲਿਆ ਨਾ ਬਾਈ ਨੂੰ, ਬਾਈ ਨੂੰ ਸੁਣਿਆ ਤਾਂ ਨਹੀਂ ਸੀ ਉਹ।
ਨਾ ਨਾ, ਪਰ ਫਿਰ ਵੀ ਮੈਨੂੰ ਬਹੁਤ ਬੁਰਾ ਲੱਗਿਆ। ਬਾਈ ਨੇ ਮਿੰਟ 'ਚ 10,000 ਰੁਪਇਆ ਸੈਂਡ ਕਰਤਾ। ਮੈਂ ਕਿਹਾ ਵੀ ਐਡੀ ਕੀ ਲੋੜ ਹੈ ਪੈਸਿਆਂ ਦੀ ਸਾਨੂੰ, ਕਹਿੰਦੇ ਨਹੀਂ ਨਹੀਂ, ਤੂੰ ਸੂਟ ਲਿਆ।
ਮੋੜ ਦਿੰਦੇ ਆਪਾਂ ਆਪਾਂ ਨੂੰ ਕੀ ਲੋੜ ਆ ਪੈਸਿਆਂ ਦੀ ਯਾਰ।
ਮੈਂ ਕਿਹਾ ਸੀ, ਕਹਿੰਦੇ ਨਹੀਂ, ਮੈਂ ਇਹਨੂੰ ਵਾਪਸ ਨਹੀਂ ਕਰਨੇ ਹੈਗੇ, ਤੂੰ ਸੂਟ ਲੈ ਕੇ ਆ ਵਧੀਆ।
ਚੱਲ ਕੋਈ ਨਾ, ਫਿਰ ਤੂੰ ਹੁਣ ਲਈ ਸੂਟ।
ਪਰ ਇੱਕ ਗੱਲ ਹੈ, ਚਾਹੇ ਭੈਣ ਭਰਾ 'ਚ ਕਿੰਨੀ ਮਰਜ਼ੀ ਲੜਾਈ ਹੋਵੇ, ਜੋ ਮਰਜ਼ੀ ਹੋਵੇ, ਜਿਹੜਾ ਭੈਣ ਭਰਾ ਦਾ ਰਿਸ਼ਤਾ ਹੁੰਦਾ ਨਾ, ਉਹ ਹਮੇਸ਼ਾ ਹੀ ਰਹਿੰਦਾ ਗਾ, ਉਹਦੇ ਵਿੱਚ ਕੋਈ ਵੀ ਨਹੀਂ ਆ ਸਕਦਾ, ਫਿਰ ਚਾਹੇ ਉਹਦੀ ਘਰ ਵਾਲੀ ਹੀ ਹੋਵੇ।
ਹੂੰ, ਇਹ ਤਾਂ ਹੈ।